ਜਿਵੇਂ ਸਾਰਿਆਂ ਨੂੰ ਪਤਾ ਹੈਗਾ ਕਿ 22 ਤਰੀਕ ਜਨਵਰੀ 2024 ਦੇ ਵਿੱਚ ਜਲੰਧਰ ਰੋਡ ਤੇ ਇੱਕ ਫਾਈਨਾਂਸ ਕੰਪਨੀ ਹੈਗਾ, ਪੰਜਾਬ ਫਾਈਨਾਂਸ ਕੰਪਨੀ ਨਾਂ ਦੀ, ਉਹਦੇ ਵਿੱਚ ਰਾਤੀ 1:58 ਇੱਕ ਨੌਜਵਾਨ ਆਉਂਦਾ ਨੇ ਔਰ ਇਹਨੇ ਕਲੋਜ਼ ਸ਼ਟਰ ਦੇ ਉੱਤੇ ਪੰਜ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ। ਉਹ ਤੋਂ ਬਾਅਦ ਉਹਨਾਂ ਨੂੰ ਇੱਕ ਕਾਲ ਆਉਂਦੀ ਹੈ, ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਇੱਕ ਗੈਂਗਸਟਰ ਕਹਿੰਦੇ ਨੇ ਔਰ 50 ਲੱਖ ਰੁਪਏ ਦਾ ਉਹਨੇ ਫਿਰੌਤੀ ਮੰਗਦੇ ਆ। ਤਾਂ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਉਹ ਅਗਲੇ ਦਿਨ ਸਵੇਰੇ, ਮਤਲਬ 22 ਤਰੀਕ ਸਵੇਰੇ ਅਰਾਊਂਡ 10:30 ਜੋ ਪੁਲਿਸ ਨੂੰ ਰਿਪੋਰਟ ਹੁੰਦੀ ਹੈ ਕਿ ਇੱਦਾਂ ਦੀ ਕੋਈ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਜੋ ਬਣਾ ਕੇ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਜੋ ਆਪਣੇ ਐਸਪੀ ਡੀ ਹੈਗੇ ਮਿਸਟਰ ਗੁਰਪ੍ਰੀਤ ਸਿੰਘ, ਨਾਲ ਹੀ DSP city, SHO city and ਜੋ ਸੀਆਈਏ ਦੇ ਟੀਮਸ ਹੈਗੇ, ਉਹਨਾਂ ਨੇ ਟੈਕਨੀਕਲ ਤੌਰ ਤੇ ਔਰ ਨਾਲ ਹੀ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਦੇ ਉੱਤੇ ਉਹਨੇ ਤਿੰਨ ਜੋ ਸੀਗੇ ਉਹਦੇ ਉੱਤੇ ਵਾਰਦਾਤ ਦੇ ਵਿੱਚ ਇਨਵੋਲਵਡ ਸੀਗੇ, ਤਿੰਨ ਮੁੰਡੇ ਜਿਨ੍ਹਾਂ ਨੇ ਸਾਨੂੰ ਉੱਥੇ ਕੈਮਰੇ ਤੇ ਵੀ ਪਤਾ ਚੱਲਦਾ ਹੈ ਕਿ ਤਿੰਨ ਮੁੰਡੇ ਆਏ ਸੀਗੇ ਉੱਥੇ। ਉਹ ਤਿੰਨਾਂ ਨੂੰ ਅਸੀਂ ਟਰੇਸ ਵੀ ਕਰਤੇ ਔਰ ਉਹਦੇ ਤੇ ਇਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ। ਔਰ ਉਹਨਾਂ ਦਾ ਨਾਂ ਹੈਗਾ ਇੱਕ ਸਰਤਾਜ ਸਿੰਘ ਔਰ ਇੱਕ ਸੌਰਵ ਔਰ ਤੀਜਾ ਹੈਗਾ ਜਸ਼ਨਪ੍ਰੀਤ ਸਿੰਘ। ਤੋ ਇਹ ਤਿੰਨਾਂ ਨੂੰ ਅਰੈਸਟ ਕਰਕੇ ਹੁਣੇ ਇਹਨੇ ਆਪਾਂ ਪੁਲਿਸ ਰਿਮਾਂਡ ਵਾਸਤੇ ਵੀ ਰਿਕੁਐਸਟ ਕੀਤੀ ਹੈਗੀ ਹੈ। ਇਹਨਾਂ ਦੇ ਵਿੱਚ ਇੱਕ ਚੀਜ਼ ਜੋ ਸਾਹਮਣੇ ਆਈ ਹੋਈ ਹੈ, ਉਹ ਇਹ ਹੈਗਾ ਕਿ ਜੋ ਸਰਤਾਜ ਸਿੰਘ ਹੈ, ਜਿਨ੍ਹਾਂ ਨੇ ਗੋਲੀ ਮਾਰੀ ਸੀਗੀ, ਉਹਨੇ ਇੱਕ ਨਾਜਾਇਜ਼ ਅਸਲਾ, ਉਹਦੇ ਰਾਹੀਂ 32 ਬੋਰ ਦੀ ਇੱਕ ਅਸਲਾ ਸੀਗਾ, ਉਹਦੇ ਨਾਲ ਇਹਨਾਂ ਨੇ ਡਰਾਵਾ ਦੇਣ ਨੂੰ ਉਹਨੇ ਫਾਇਰਿੰਗ ਕੀਤੀ ਸੀ ਉਹਨਾਂ ਦੀ ਦੁਕਾਨ ਦੇ ਸਾਹਮਣੇ। ਔਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈਗਾ, ਕਪੂਰਥਲੇ ਪੁਲਿਸ ਦੇ ਵਿੱਚ ਤੈਨਾਤ ਹੈਗਾ। ਜਦੋਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਉੱਤੇ ਇਹ ਚੀਜ਼ ਸਾਹਮਣੇ ਆਈ ਹੈ, ਉਹਨਾਂ ਨੂੰ ਪੈਸੇ ਦੀ ਦਿੱਕਤ ਸੀਗੀ। ਉਹਦੇ ਨਾਲ ਹੀ ਜੋ ਇਹਨਾਂ ਦਾ ਸਾਥੀ ਹੈਗਾ ਇਸ ਕ੍ਰਾਈਮ ਦੇ ਵਿੱਚ ਇੱਕ ਸੌਰਵ ਹੈ, ਉਹ ਜੇ ਇਹ ਫਾਈਨਾਂਸ ਕੰਪਨੀ ਹੈਗੀ ਆ, ਪੰਜਾਬ ਫਾਈਨਾਂਸ ਕੰਪਨੀ ਹੈ, ਉਹਦੇ ਨਾਲ ਦੇ ਇੱਕ ਦੁਕਾਨ ਹੈਗਾ, ਉਹਦੇ ਵਿੱਚ ਇਹ ਕੰਮ ਕਰਦਾ ਸੀ, ਕੱਪੜੇ ਦੀ ਦੁਕਾਨ ਸੀਗਾ, ਉਹਦੇ 'ਚ ਕੰਮ ਕਰਦਾ ਸੀ। ਉਹਨੂੰ ਲੱਗਿਆ ਕਿ ਸ਼ਾਇਦ ਇਹਨਾਂ ਕੋਲ ਪੈਸੇ ਜ਼ਿਆਦਾ ਹੈਗੇ ਔਰ ਇਹ ਦੋਵੇਂ ਜੋ ਹੈਗੇ ਸੌਰਵ ਔਰ ਸਰਤਾਜ, ਦੋਵੇਂ ਹੀ they are in their 20s, early 20s, ਉਹਨਾਂ ਦੇ 22 ਤੋਂ 23 ਸਾਲ ਉਮਰ ਹੈਗੀ ਆ ਦੋਵਾਂ ਦੀ। ਤਾਂ ਉਹਨਾਂ ਨੂੰ ਦੋਵਾਂ ਨੂੰ ਪੈਸੇ ਦੀ ਦਿੱਕਤ ਸੀਗੀ। ਉਹਨੂੰ ਲੱਗਿਆ ਕਿ ਸ਼ਾਇਦ ਅਗਰ ਅਸੀਂ ਇਹ ਕਰਦੇ ਹਾਂ ਤਾਂ ਫਿਰ ਸਾਨੂੰ ਆਸਾਨੀ ਸੇ ਪੈਸੇ ਮਿਲ ਜਾਣਗੇ। ਇਹਦੇ ਕਰਕੇ ਉਹ ਪਲਾਨ ਕਰਕੇ ਉਹਨੇ ਉਸ ਦੁਕਾਨ ਦੇ ਉੱਤੇ ਫਾਇਰ ਕੀਤਾ। ਔਰ ਸਰਤਾਜ ਦਾ ਇੱਕ ਜੋ ਰਿਲੇਟਿਵ ਹੈ, ਉਹ ਕੈਨੇਡਾ ਗਿਆ ਹੋਇਆ, ਉਹਨਾਂ ਦਾ ਮਿਲਣਾ ਹੋਇਆ। ਉਹਨਾਂ ਦੇ ਮਦਦ ਨਾਲ ਇਹਨੇ ਉਹਨਾਂ ਦਾ ਇੱਕ ਦੋਸਤ ਦੀਪਿੰਦਰ ਸਿੰਘ, ਉਹਨਾਂ ਨਾਲ ਗੱਲ ਕਰਾ ਕੇ ਬਾਹਰ ਤੋਂ ਇਹਨਾਂ ਨੂੰ ਫੋਨ ਕਰਵਾਇਆ, ਜੋ ਪੰਜਾਬ ਫਾਈਨਾਂਸ ਕੰਪਨੀ ਦਾ ਓਨਰ ਸੀਗਾ, ਉਹਨਾਂ ਨੂੰ ਫੋਨ ਕਰਵਾਇਆ ਔਰ ਉਹਨਾਂ ਤੋਂ ਇਹਨਾਂ ਨੇ ਫਿਰੌਤੀ ਮੰਗਾਈ। ਔਰ ਫਾਈਨਲੀ ਇਹ ਸਾਰੇ ਚੀਜ਼ੇਂ ਜਦੋਂ ਸਾਨੂੰ ਪਤਾ ਚੱਲਿਆ ਕਿ ਟੀਮ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਪ੍ਰੋਫੈਸ਼ਨਲੀ ਉਹਨੇ ਕੰਮ ਕੀਤੀ, ਟੈਕਨੀਕਲ ਬੇਸਿਸ ਦੇ ਉੱਤੇ 24 ਘੰਟੇ ਦੇ ਅੰਦਰ ਅੰਦਰ ਇਹ ਜੋ ਸਨਸਨੀ ਇੱਕ ਕ੍ਰਾਈਮ ਹੋਇਆ ਸੀਗਾ, ਉਹਨਾਂ ਨੂੰ ਟਰੇਸ ਵੀ ਕੀਤਾ ਔਰ ਅਰੈਸਟ ਵੀ ਕੀਤੀ ਹੈ ਜੀ। Thank you.
Ma'am, Deepinder Singh abroad ਬੈਠਾ ਹੋਇਆ?
Deepinder is abroad.
ਉਹਨੂੰ ਵੀ
US based. He will be ਜੀ, he will be nominated, ਕਿਉਂਕਿ ਇਹ ਚੀਜ਼ ਅੱਜ ਜਦੋਂ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਈ ਹੋਈ ਹੈ, ਸਾਨੂੰ ਜੋ ਪਤਾ ਸੀ ਉਹ ਇਹੀ ਸੀਗਾ ਕਿ ਸਾਨੂੰ ਇਹ ਪਤਾ ਹੈਗਾ ਕਿ ਜਿਨ੍ਹਾਂ ਨੇ ਇੱਥੇ ਵਾਰਦਾਤ ਕੀਤੀ ਹੈ, ਫਿਜ਼ੀਕਲੀ ਜੋ ਸਾਡੇ ਕੋਲ ਹੈਗੇ ਆ, ਉਹਨਾਂ ਦੇ ਬਾਰੇ ਪਤਾ ਚੱਲਿਆ ਸੀ। ਹੁਣ ਉਹਨਾਂ ਦੇ ਪੁੱਛਗਿੱਛ ਦੇ ਵਿੱਚ ਪ੍ਰੀਲਿਮਿਨਰੀ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੈ, they will also be nominated in the FIR.
ਤੀਸਰਾ ਸਾਥੀ ਜਿਹੜਾ ਜਸ਼ਨਪ੍ਰੀਤ ਦਾ ਮੈਡਮ, ਉਹਦਾ ਕੀ ਰੋਲ ਹੈ?
ਜਸ਼ਨਪ੍ਰੀਤ ਇਹਨਾਂ ਦੇ ਨਾਲ ਗਿਆ ਸੀਗਾ ਜੀ। ਜਦੋਂ ਇਹਨੇ ਫਾਇਰਿੰਗ ਕੀਤੀ ਸੀ, ਉਸ ਵੇਲੇ ਤਿੰਨੋਂ ਇੱਕ ਐਕਟਿਵਾ ਲੈ ਕੇ, ਜੋ ਸੌਰਵ ਦਾ ਐਕਟਿਵਾ ਹੈਗਾ, ਉਹਦੇ ਉੱਤੇ ਬਹਿ ਕੇ ਤਿੰਨੋਂ ਚਲੇ ਗਏ ਸੀ।
ਕਰੇਟਾ ਕਾਰ ਜਿਹੜੀ ਆਪਾਂ ਫੜੀ ਹੋਈ, ਉਹਦਾ ਕੀ ਰੋਲ ਹੈ?
Creta car is Jashanpreet, Jashanpreet ਦਾ ਗੱਡੀ ਹੈਗਾ। ਇਹਨੇ ਫਿਰ, ਹਾਂਜੀ।
ਪਹਿਲਾਂ ਵੀ ਕੋਈ ਕੇਸ ਦਰਜ ਹੈਗਾ ਜੀ ਇਹਨਾਂ ਤੇ?
ਇਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਜੋ ਹਲੇ ਵੀ definitely there could be, but ਅਸੀਂ ਹਲੇ ਵੈਰੀਫਾਈ ਕਰ ਰਹੇ। ਜਦੋਂ ਸਾਡੇ ਕੋਲ ਡਿਟੇਲਸ ਆਉਣਗੇ ਤਾਂ we will share with.
Ma'am, ਇਹਨਾਂ ਨੇ ਕਿਸੇ ਗੈਂਗਸਟਰ ਦਾ ਨਾਮ ਕੀਤਾ ਜਾਂ ਕੋਈ
ਹਾਂਜੀ, ਇਹਨੇ ਮਦਈ ਦੇ ਕਹਿਣ ਦੇ ਮੁਤਾਬਿਕ ਹੈਗਾ, ਉਹ ਕਿਸੇ ਦਾ ਨਾਂ ਲੈ ਰਹੇ ਸੀਗੇ, ਲੇਕਿਨ ਉਹਦਾ ਰਿਕਾਰਡਿੰਗ ਵਗੈਰਾ ਸਾਡੇ ਕੋਲ ਨਹੀਂ ਹੈ, ਬਟ ਜ਼ਰੂਰ ਇਹਨਾਂ ਨੇ ਉਹਦੇ ਤੇ ਯੂਜ਼ ਕੀਤਾ ਹੈਗਾ ਜੀ।
ਥ੍ਰੈਟ ਦਿੱਤੀ ਹੈ? ਵੈਪਨ ਇਹਨਾਂ ਨੇ ਕਿੱਥੋਂ ਲਿਆ?
ਵੈਪਨ ਦਾ ਸਤਨਾਮ ਸਿੰਘ, ਜੋ ਇਹਨਾਂ ਦਾ ਰਿਲੇਟਿਵ ਨੇ, ਜੋ ਇਹ ਬਾਹਰ ਗਿਆ ਹੋਇਆ USA, ਉਹਨੇ ਸਰਤਾਜ ਨੂੰ ਫੜਾਏ ਸੀਗੇ। ਉਹ ਹਲੇ ਅਸੀਂ ਉਹਨਾਂ ਦਾ ਵੈਰੀਫਾਈ ਕਰ ਰਹੇ ਪਿੱਛੇ। ਉਹ ਇੰਪੋਰਟਡ ਵੈਪਨ ਲੱਗਦਾ ਜੀ, ਵੈਰੀ ਹਾਈ ਕੁਆਲਿਟੀ ਵੈਪਨ ਤੁਸੀਂ ਵੇਖ ਸਕਦੇ ਹੋ। ਉਹਦਾ ਅਸੀਂ ਪਿੱਛੋਂ ਚੈੱਕ ਕਰ ਰਹੇ ਹੈਗੇ, ਹੋ ਸਕਦਾ ਇਹ ਕਿਸੇ ਦਾ ਲਾਇਸੈਂਸੀ ਹਥਿਆਰ ਵੀ ਹੋ ਸਕਦਾ, ਕੋਈ ਕਿਤੇ ਉਹ ਗੁੰਮ ਹੋ ਚੁੱਕਾ ਹੋ ਸਕਦਾ, ਤਾਂ ਉਹਦਾ ਵੈਰੀਫਾਈ ਅਸੀਂ ਕਰ ਰਹੇ ਹੈਗੇ ਪਿੱਛੋਂ ਕਹਾਂ ਸੇ ਇਹ ਵੈਪਨ ਆਈ ਹੋਈ ਹੈ।